ਪਹੁੰਚ ਚੁੱਕੇ ਜੀ ਜੈਅੰਤੀ ਡੈਮ। ਚਲੋ ਜੀ, ਤੁਹਾਨੂੰ ਉੱਪਰ ਚੱਲ ਕੇ ਦਿਖਾਲਦੇ ਹਾਂ। ਇੱਧਰ ਹੁਣ ਚੜ੍ਹਾਈ ਹੈ ਜੀ। ਆ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਜੀ, ਜੈਅੰਤੀ ਡੈਮ ਹੈ ਜੀ। ਇਹ ਜੈਅੰਤੀ ਮਾਜਰਾ ਪਿੰਡ ਦੇ ਵਿੱਚ ਪੈਂਦਾ ਹੈ, ਠੀਕ ਹੈ ਜੀ। ਇੱਥੇ ਨਾਲ ਹੀ ਜੈਅੰਤੀ ਮਾਤਾ ਮੰਦਿਰ ਹੈ ਵੀ ਜੀ। ਤੇ ਇਹ ਜਿਹੜਾ ਪਾਣੀ ਇੱਥੇ ਬਾਰਿਸ਼ ਦਾ ਪਾਣੀ ਇਕੱਠਾ ਹੁੰਦਾ, ਇੱਥੇ ਬਿਜਲੀ ਨਹੀਂ ਬਣਦੀ ਹੈਗੀ। ਇਹ ਸਿਰਫ ਖੇਤਾਂ ਦੇ ਯੂਜ਼ ਵਾਸਤੇ ਜਿਹੜਾ ਪਾਣੀ ਨਾ ਇਕੱਠਾ ਹੁੰਦਾ ਬਾਰਿਸ਼ ਦਾ, ਉਹ ਸਾਰਾ ਖੇਤਾਂ ਵਾਸਤੇ ਯੂਜ਼ ਕੀਤਾ ਜਾਂਦਾ ਹੈ। ਨਾ ਜੀ ਸ਼ਿਵਾਲਿਕ, ਮੋਹਾਲੀ ਦੀਆਂ ਸ਼ਿਵਾਲਿਕ ਪਹਾੜੀਆਂ ਦੇ ਵਿੱਚ ਪੈਂਦਾ ਹੈ। ਇਹ ਜਿਹੜੀਆਂ ਸ਼ਿਵਾਲਿਕ ਪਹਾੜੀਆਂ ਦੀ ਲੜੀ ਹੈ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ, ਇਹ ਪਠਾਨਕੋਟ ਤੋਂ ਲੈ ਕੇ ਹੁਸ਼ਿਆਰਪੁਰ, ਅਨੰਦਪੁਰ, ਰੋਪੜ ਅਤੇ ਇਸ ਤੋਂ ਬਾਅਦ ਮੋਹਾਲੀ ਤੱਕ ਆਉਂਦੀਆਂ ਜੀ ਇਹ। ਇਹਦੇ ਵਿੱਚ ਕਾਫੀ ਪਿੰਡ ਵਗੈਰਾ ਵੀ ਵਸੇ ਹੋਏ ਆ ਪਹਾੜੀਆਂ ਦੇ ਵਿੱਚ, ਜੋ ਕਿ ਤੁਹਾਨੂੰ ਅੱਗੇ ਆਉਣ ਵਾਲੇ ਬਲੌਗਾਂ ਦੇ ਵਿੱਚ ਅਸੀਂ ਦਿਖਾਵਾਂਗੇ, ਠੀਕ ਹੈ ਜੀ। ਤੁਸੀਂ ਸਾਡੇ ਨਾਲ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਠੀਕ ਹੈ ਜੀ। ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਹੋਰ ਵੀ ਅਸੀਂ ਵਧੀਆ ਤੋਂ ਵਧੀਆ ਦਿਖਾਵਾਂਗੇ ਜਗ੍ਹਾਵਾਂ। ਇਹ ਜਿਹੜਾ ਡੈਮ ਹੈ ਜੀ, ਇਹ ਡੈਮ ਦਾ ਜਿਹੜਾ ਪਾਣੀ ਕਾਹਦੇ ਵਾਸਤੇ ਯੂਜ਼ ਹੁੰਦਾ ਜੀ ਇਹ?
ਇਹ ਖੇਤਾਂ ਵਾਸਤੇ ਹੁੰਦੇ।
ਖੇਤਾਂ ਵਾਸਤੇ ਹੁੰਦਾ ਜੀ।
ਹਾਂਜੀ ਹਾਂ।
ਤੇ ਇਹ ਕਿੱਧਰੋਂ ਜੀ, ਇਸ ਪਾਸਿਓਂ ਜਾਂਦਾ ਸਾਰਾ ਪਾਣੀ?
ਹਾਂ, ਇਹ ਤੇਰੇ ਪੈਪ ਆਏ ਵੇ ਨਾ ਇਹਨੇ।
ਅੱਛਾ ਜੀ, ਇੱਧਰ ਸਾਰੇ ਪੈਪ ਪਾਏ ਹੋਏ ਇਹਨਾਂ ਨੇ।
ਇਹ ਸੈਂਪ ਬਣਾਇਆ ਵਾ।
ਠੀਕ ਹੈ ਜੀ। ਤੇ ਇਹ ਸਾਹਮਣੇ ਪਿੰਡ ਵਾਸਤੇ ਯਾਨੀ ਕਿ ਯੂਜ਼ ਹੁੰਦਾ ਜਿਹੜਾ ਪਿੰਡ ਹੈ ਅੱਛਾ ਜੀ।
ਇਹ ਇੱਕ ਪਿੰਡ ਵਾਸਤੇ ਨਹੀਂ ਜੀ ਹੈ। ਇਹ ਪੰਜ ਸੱਤ ਪਿੰਡਾਂ ਵਾਸਤੇ ਯੂਜ਼ ਹੈ।
ਅੱਛਾ ਜੀ, ਕਾਫੀ ਪਿੰਡਾਂ ਵਾਸਤੇ ਯੂਜ਼ ਹੁੰਦਾ ਇਹ।
ਕਾਫੀ ਪਿੰਡਾਂ
ਠੀਕ ਹੈ ਜੀ। ਤੇ ਇਹ ਸਾਰਾ ਬਾਰਿਸ਼ ਦਾ ਪਾਣੀ ਯਾਨੀ ਇਕੱਠਾ ਹੁੰਦਾ ਨਾ ਇੱਥੇ?
ਹਾਂ, ਬਾਰਿਸ਼ ਦਾ।
ਯਾਨੀ ਪਹਾੜਾਂ ਤੇ ਜਿਹੜਾ ਮੀਂਹ ਪੈਂਦਾ ਹੈ, ਉਹਦੇ ਹਿਸਾਬ ਨਾਲ ਯਾਨੀ ਕਿ ਇੱਥੇ ਇਕੱਠਾ ਹੁੰਦਾ ਹੈ, ਫਿਰ ਪਿੰਡਾਂ ਨੂੰ ਯਾਨੀ ਕਿ ਸਪਲਾਈ ਹੋ ਜਾਂਦਾ ਹੈ।
ਹਾਂ ਹਾਂ, ਇੱਥੇ ਇਕੱਠਾ ਹੋਣਾ। ਪਿੰਡਾਂ ਸਪਲਾਈ।
ਠੀਕ ਹੈ ਜੀ। ਤੇ ਇੱਥੇ ਯਾਨੀ ਕਿ ਜ਼ਮੀਨਾਂ ਸਸਤੀਆਂ ਕਿ ਮਹਿੰਗੀਆਂ ਜੀ?
ਜ਼ਮੀਨਾਂ ਉਰੇ ਸਸਤੀਆਂ ਕੋਈ ਨਹੀਂ, ਮਹਿੰਗੀਆਂ ਜ਼ਮੀਨਾਂ।
ਅੱਛਾ, ਮਹਿੰਗੀਆਂ, ਯਾਨੀ ਕਿ ਇਹ ਨਹੀਂ ਹੈਗਾ ਵੀ ਪਹਾੜ ਹੈ ਤਾਂ ਜ਼ਮੀਨ ਸਸਤੀ ਹੋਊਗੀ।
ਨਾ, ਜ਼ਮੀਨ ਮਹਿੰਗੀ ਹੈ।
ਅੱਛਾ, ਜ਼ਮੀਨ ਇੱਥੇ ਮਹਿੰਗੀ ਹੈ।
ਹਾਂਜੀ ਹਾਂ।
ਯਾਨੀ ਕਿ ਕਿੰਨੇ ਕੁ ਨੂੰ ਮਰਲਾ ਹੋਊਗਾ ਜੀ ਇੱਥੇ?
ਇੱਥੇ ਮਤਲਬ 6, 6.5 ਨੂੰ ਹੈ।
ਯਾਨੀ ਕਿ 6, 6.5 ਲੱਖ ਨੂੰ ਇੱਥੇ ਪਹਾੜਾਂ ਦੇ ਨੇੜੇ ਮਰਲੇ ਨੇ।
ਮਰਲੇ ਆ।
ਯਾਨੀ ਕਿ ਫਿਰ ਇੱਥੇ ਯਾਨੀ ਕਿ ਮਰਲੇ ਹੋ ਗਏ, ਕਿੱਲੇ ਤਾਂ ਫਿਰ ਕਾਫੀ ਮਹਿੰਗੇ ਹੋ ਜਾਣੇ।
ਕਿੱਲੇ ਉਰੇ ਜਾਂਦਾ 7 ਕਰੋੜ ਨੂੰ, 8 ਕਰੋੜ ਨੂੰ।
7 ਕਰੋੜ ਨੂੰ, 8 ਕਰੋੜ ਨੂੰ ਕਿੱਲਾ ਜਾ ਰਿਹਾ ਜੀ।
ਕਿੱਲਾ।
ਕਾਫੀ ਮਹਿੰਗਾਈ ਹੈ ਯਾਨੀ ਕਿ ਇੱਧਰ। ਇਹ ਯਾਨੀ ਕਿ ਚੰਡੀਗੜ੍ਹ ਦੇ ਲਾਗੇ ਹੋਣ ਕਰਕੇ ਮਹਿੰਗਾਈ ਹੈ ਜੀ ਇੱਥੇ?
ਇਹ ਚੰਡੀਗੜ੍ਹ ਦਾ।
ਠੀਕ ਹੈ ਜੀ। ਤੇ ਇੱਥੇ ਜੈਅੰਤੀ ਮਾਤਾ ਮੰਦਿਰ ਵੀ ਉਹ ਕਿੱਧਰ ਪੈਂਦਾ ਜੀ?
ਇਹ ਮੰਦਿਰ ਦੇ ਲਾਗੇ ਪੈ ਗਿਆ।
ਅੱਛਾ ਜੀ, ਇੱਧਰ ਯਾਨੀ ਕਿ ਜੈਅੰਤੀ ਮਾਤਾ ਮੰਦਿਰ ਪੈਂਦਾ ਜੀ। ਠੀਕ ਹੈ ਜੀ।
ਇਹ ਰੋਡ ਦਾ ਜੇ ਡੈਮ ਹੈ ਨਾ, ਇਹਨੂੰ ਮੰਦਿਰ ਦਾ ਜੈਅੰਤੀ ਡੈਮ ਲਿਖਿਆ ਵਾ।
ਹਾਂਜੀ। ਅੱਛਾ, ਜੈਅੰਤੀ ਡੈਮ ਇਸੀ ਰੇ ਪਿਆ ਵੀ ਜੈਅੰਤੀ ਮਾਤਾ ਦਾ ਮੰਦਿਰ ਹੈ।
ਮੰਦਿਰ।
ਠੀਕ ਹੈ ਜੀ। ਮੈਨੂੰ ਲੱਗ ਰਿਹਾ ਜੀ ਆ ਸਾਹਮਣੇ ਹੀ ਸ਼ਾਇਦ ਜੈਅੰਤੀ ਮਾਤਾ ਮੰਦਿਰ ਹੈ ਪਹਾੜੀ ਦੇ ਉੱਤੇ, ਇਹ ਡੈਮ ਤੋਂ ਵੀ ਦਿਖਾਈ ਦਿੰਦਾ ਹੈ। ਇਹ ਆਹ ਦੇਖੋ ਜੀ, ਇਹੀ ਮੈਨੂੰ ਲੱਗਦਾ ਵੀ ਸ਼ਾਇਦ ਇਹੀ ਜੈਅੰਤੀ ਮਾਤਾ ਮੰਦਿਰ ਹੈ। ਆਪਾਂ ਚੱਲ ਕੇ ਦੇਖਦੇ ਹਾਂ, ਚਲੋ। ਉਹ ਦੇਖੋ ਜੀ, ਸਾਹਮਣੇ ਘਰ ਵੀ ਹੈਗਾ ਤੇ ਨਾਲ ਪਸ਼ੂ ਵਗੈਰਾ ਵੀ ਚਰ ਰਹੇ ਆ, ਉਹ ਦੇਖੋ।